ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਦੱਸਾਂਗੇ ਵੀ ਜਿਹੜੀ ਖਾਦ ਹੈ ਉਹ ਬਿਲਕੁਲ ਨੋਰਮਲ, ਜਿਹਨੂੰ ਆਪਾਂ ਲੀਫ ਕੰਪੋਸਟ, ਪੱਤਿਆਂ ਦੀ ਜਾਂ ਬੂਟੇ ਗਲ ਕੇ ਜਿਹੜੇ ਬਣਦੇ ਨੇ ਉਹਨਾਂ ਦੀ ਕਿਵੇਂ ਖਾਦ ਬਣੀ ਹੋਈ ਹੈ, ਤੁਹਾਨੂੰ ਦਿਖਾਉਂਦੇ ਵੀ ਆ। ਆਹ ਕੁਛ ਆਪਾਂ ਕੱਢੀ ਹੈ, ਆਹ ਤੁਸੀਂ ਦੇਖ ਸਕਦੇ ਹੋ, ਇਹ ਸਾਰੀ ਆਪਾਂ ਨੇ ਕੱਢੀ ਸੀਗੀ, ਇਹ ਇੱਥੋਂ ਕੱਢੀ ਹੈ। ਇਹ ਜਿਉਂ ਜਿਉਂ ਆਪਾਂ ਥੱਲੜੇ ਪਾਸੇ ਤੋਂ ਬਣਾਉਂਦੇ ਜਾਂਦੇ ਹਾਂ, ਇਹ ਸਾਰੀ ਪੱਤਿਆਂ ਦੀ ਹੈ। ਆਹ ਤੁਸੀਂ ਦੇਖ ਸਕਦੇ ਹੋ, ਆਹ ਦੇਖੋ, ਇਹ ਇੱਦਾਂ ਉੱਪਰ ਜਦੋਂ ਆਪਾਂ ਚੱਕਾਂਗੇ ਇਹਨੂੰ ਸਾਰੇ ਨੂੰ, ਇਹ ਨੀਚੇ ਸਾਰੀ ਬਣੀ ਜਾਂਦੀ ਆ, ਪੱਤੇ ਝੜ ਝੜ ਕੇ ਗਿੱਲੇ ਹੋ ਹੋ ਕੇ, ਗਿੱਲਾ ਰੱਖਣਾ ਇਹਨੂੰ ਬਸ। ਇਹ ਬਹੁਤ ਵਧੀਆ ਤਰੀਕੇ ਨਾਲ ਬਣਦੀ ਹੈ। ਜਿਵੇਂ ਆਪਾਂ ਔਨਲਾਈਨ ਦੇਖਦੇ ਹਾਂ, ਲੀਫ ਮੋਲਡ ਕਹਿੰਦੇ ਇਹਨੂੰ, ਪੱਤਿਆਂ ਦੀ ਖਾਦ। ਇਹ ਬਹੁਤ ਮਹਿੰਗੀ ਵਿਕਦੀ ਹੈ, ਬਹੁਤ ਜ਼ਿਆਦਾ ਮਹਿੰਗੀ ਹੈ, ਸਭ ਨਾਲੋਂ ਤਾਕਤਵਰ ਹੈ। ਜੇ ਇਹ ਜਿਹੜੀ ਖਾਦ ਹੈ, ਇਹ ਜੇ ਤੁਸੀਂ ਔਨਲਾਈਨ ਦੇਖੋਗੇ ਲੀਫ ਮੋਲਡ ਦੇ ਨਾਮ ਨਾਲ ਤੁਹਾਨੂੰ ਮਿਲੂਗੀ ਪੱਤਿਆਂ ਦੀ ਖਾਦ। ਇਹ ਬਹੁਤ ਮਹਿੰਗੀ ਵਿਕਦੀ ਹੈ, ਜਿਵੇਂ ਦੋ ਢਾਈ ਸੌ ਰੁਪਏ ਕਿੱਲੋ ਤੱਕ ਵੀ ਇਹਦਾ ਰੇਟ ਦੇਖਿਆ। ਅਤੇ ਇਹ ਜਿਹੜੀ ਖਾਦ ਹੈ, ਇਹ ਆਪਾਂ ਆਰਾਮ ਨਾਲ ਦੇਖੋ, ਜਿਵੇਂ ਹੁਣ ਕਟਿੰਗ ਕੀਤੀ ਆਪਾਂ ਆਪਣੇ ਬੂਟੇ ਜਿਹੜੇ ਘਰੇ ਲੱਗੇ ਹੋਏ ਨੇ, ਬਸ ਇਹਨਾਂ ਦੇ ਪੱਤੇ ਸੁੱਕ ਕੇ ਨੀਚੇ ਝੜ ਜਾਂਦੇ ਆ। ਜਿਹੜੀ ਮਾੜੀ ਮੋਟੀ ਆਹਾਂ ਨੇ ਇਹ ਵੀ ਗਲ ਜਾਂਦੀਆਂ ਨੇ, ਨਹੀਂ ਇਹਨਾਂ ਨੂੰ ਆਪਾਂ ਉੱਪਰੋਂ ਝਾੜੀਆਂ ਨੂੰ ਚੱਕ ਦਿੰਦੇ ਹਾਂ, ਨੀਚੇ ਇਹ ਪੱਤਿਆਂ ਦੀ ਉਹ ਖਾਦ ਬਣਦੀ ਰਹਿੰਦੀ ਹੈ। ਇਹਦੇ ਵਿੱਚ ਜਿਵੇਂ ਕੁਛ ਵੀ ਆਪਾਂ ਬੀਜ ਲਾਉਣੇ ਨੇ, ਜਰਮੀਨੇਟ ਕਰਨੇ ਨੇ, ਸਭ ਨਾਲੋਂ ਵਧੀਆ ਜਰਮੀਨੇਸ਼ਨ ਹੁੰਦੀ ਹੈ। ਜਿਵੇਂ ਅੱਜ ਕੱਲ੍ਹ ਤਾਂ ਲੋਕ ਉਹਦੇ ਨਾਲ ਕੋਕੋਪੀਟ ਨਾਲ ਬਹੁਤ ਜਰਮੀਨੇਟ ਕਰਦੇ ਨੇ, ਟਰੇਆਂ ਬਣਾਉਂਦੇ ਨੇ। ਜਦ ਜ ਕੋਕੋਪੀਟ ਦਾ ਜ਼ਿਆਦਾ ਸੱਤ ਅੱਠ ਸਾਲ ਪਹਿਲਾਂ ਜ਼ਿਆਦਾ ਚੱਲਣ ਨਹੀਂ ਸੀਗਾ, ਖਾਸ ਕਰ ਕਰੋਨਾ ਤੋਂ ਪਹਿਲਾਂ ਤੱਕ ਵੀ ਮੋਸਟਲੀ ਨਰਸਰੀਆਂ ਵਾਲੇ ਲੀਫ ਮੋਲਡ ਹੀ ਇਸਤੇਮਾਲ ਕਰਦੇ ਸੀ। ਇਹਦੇ ਵਿੱਚ ਜੇ ਹੋਰ ਤੇਜ਼ ਕਰਦੇ ਨੇ, ਉਹ ਉਹ ਬੰਦ ਕਰਕੇ ਰੱਖ ਦਿੰਦੇ ਨੇ ਅਤੇ ਉਹਦੇ ਵਿੱਚ ਇਹ ਯੂਰੀਏ ਦਾ ਛਿੱਟਾ ਆਪਾਂ ਤਾਂ ਦੇ ਦਿੰਦੇ ਨੇ ਮੁੱਠੀ, ਪਰ ਆਪਾਂ ਉਹ ਵੀ ਨਹੀਂ ਕੁਛ ਪਾਇਆ ਹੈਗਾ। ਇਹ ਇੱਦਾਂ ਹੀ ਬਣੀ ਆ ਸਾਰੀ ਕੁਦਰਤੀ ਰੂਪ 'ਚ। ਜਦੋਂ ਇੱਕ ਵਾਰੀ ਬਣ ਕੇ ਨੀਚੇ ਬਣ ਗਈ, ਗਲਣ ਲੱਗ ਗਈ, ਉਹ ਤੋਂ ਬਾਅਦ ਹੌਲੀ ਹੌਲੀ ਆਟੋਮੈਟਿਕਲੀ ਬੈਕਟੀਰੀਆ, ਕੀੜੇ ਮਕੌੜੇ ਆਪੇ ਬਣਦੇ ਚਲੇ ਜਾਂਦੇ ਨੇ, ਕਿਉਂਕਿ ਗਿੱਲ ਰਹਿੰਦੀ ਹੈ ਅਤੇ ਬਹੁਤ ਵਧੀਆ ਤਰੀਕੇ ਨਾਲ ਇਹ ਬਣਦੀ ਹੈ। ਅਤੇ ਇੱਦਾਂ ਹੀ ਆਪਾਂ ਬਣਾ ਸਕਦੇ ਹਾਂ ਜੇ ਆਪਾਂ ਔਰਗੈਨਿਕ ਖੇਤੀ ਕਰਦੇ ਹਾਂ, ਜਾਂ ਆਪਾਂ ਜੇ ਆਪਾਂ ਕੋਠੇ ਦੇ ਉੱਤੇ ਵੀ ਹੁਣ ਆਪਾਂ ਤੁਹਾਨੂੰ ਹੌਲੀ ਹੌਲੀ ਸ਼ੁਰੂ ਕਰਕੇ ਦਿਖਾਵਾਂਗੇ ਵੀ ਆਪਾਂ ਕਿਵੇਂ ਸਬਜ਼ੀਆਂ ਲਾਵਾਂਗੇ, ਆਪਾਂ ਇਹੀ ਖਾਦ ਵਰਤਾਂਗੇ। ਅਤੇ ਇੱਦਾਂ ਹੀ ਆਪਾਂ ਬਹੁਤ ਆਸਾਨੀ ਦੇ ਨਾਲ ਤਿਆਰ ਕਰ ਸਕਦੇ ਹਾਂ। ਜਿੰਨਾ ਵੇਸਟ ਹੈ ਇਸੇ ਦੀ, ਕਿਤੋਂ ਬਾਹਰੋਂ ਲਿਆਉਣ ਦੀ ਲੋੜ ਨਹੀਂ, ਇਸੇ ਵੇਸਟ ਨਾਲ ਆਪਾਂ ਸਾਰਾ ਕੁਛ ਸਬਜ਼ੀਆਂ, ਫਲ, ਬੂਟੇ ਇਹਦੇ ਨਾਲ ਉਗਾ ਸਕਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਇਹ ਦੇਖੋ ਜੀ, ਇਹ ਗਰੱਬ ਇਹ ਵੀ ਪੈਦਾ ਹੋਣ ਲੱਗ ਗਏ। ਅਕਸਰ ਇਹ ਗੋਹੇ ਵਾਲੀ ਖਾਦ 'ਚ ਪੈਦਾ ਹੁੰਦੇ ਨੇ, ਇਹਦੇ 'ਚ ਵੀ ਪੈਦਾ ਹੋ ਜਾਂਦੇ ਨੇ ਇਹ। ਇਹ ਤੁਸੀਂ ਦੇਖ ਸਕਦੇ ਹੋ,
ਮੰਮਾ ਬੈਠ ਕੇ ਬੈਠ ਕੇ
ਇਹ ਦੇਖ ਸਕਦੇ ਹੋ ਇਹਨੂੰ। ਇਹ ਖੰਜ ਖੰਜੂਰ ਹੈ ਜੀ, ਦੇਖੋ ਇਹ ਆਰਾਮ ਨਾਲ ਤੁਸੀਂ ਦੇਖ ਸਕਦੇ ਹੋ ਇਹਨੂੰ। ਇਹ ਥੋੜ੍ਹਾ ਜਿਹਾ ਵਿੱਚ ਪੈਦਾ ਹੋ ਜਾਂਦੇ ਨੇ ਇਹਨਾਂ ਦੇ। ਆਹ ਲਓ ਜੀ, ਆਹ ਦੇਖੋ ਥੱਲੋਂ ਆਪਾਂ ਕੱਢ ਰਹੇ ਹਾਂ ਮਾਰ ਮਾਰ ਕੇ ਖੁਰਪਾ। ਆਹ ਦੇਖੋ ਪੂਰੀ ਚਾਹ ਪੱਤੀ ਵਰਗੀ ਤਿਆਰ ਹੋਈ ਪਈ ਆ। ਲਓ ਜੀ, ਇੱਕ ਇੱਕ ਨੰਬਰ ਖਾਦ ਹੈ। ਮੈਂ ਕਹਿੰਦਾ ਜਿਹਦੇ 'ਚ ਪਾਤੀ ਕੋਈ ਚੀਜ਼ ਇਹੋ ਜਿਹੀ ਨਹੀਂ ਵੀ ਉਹਨੂੰ ਗਰਮੀ ਦਾ ਜਾਂ ਗਰਮੀ ਕਰਕੇ ਜੜ੍ਹਾਂ ਕਈ ਵਾਰੀ ਸੁੱਕਣ ਲੱਗ ਜਾਂਦੀਆਂ ਨੇ, ਉਹ ਨਹੀਂ ਸੁੱਕਣੀਆਂ ਹੈਗੀਆਂ। ਅਤੇ ਗਿੱਲ ਬਣਾ ਕੇ ਰੱਖੂਗੀ, ਮੋਇਸਚਰ ਬਣਾ ਕੇ ਰੱਖੂ ਜੜ੍ਹਾਂ 'ਚ, ਅਤੇ ਜੜ੍ਹਾਂ ਦਾ ਜਿੰਨਾ ਵਧੀਆ ਗਰੋਥ ਹੋਊਗੀ, ਬੂਟਾ ਉਨਾ ਵਧੀਆ ਚੱਲੂਗਾ, ਸਟਰੈਸ 'ਚ ਨਹੀਂ ਆਊਗਾ। ਗਰਮੀਆਂ ਦੇ ਵਿੱਚ ਸਟਰੈਸ 'ਚ ਆ ਜਾਂਦਾ, ਜਿਵੇਂ ਅੱਗੇ ਅਪ੍ਰੈਲ ਮਈ 'ਚ ਖੁਸ਼ਕ 'ਚ ਖੁਸ਼ਕੀ ਹੋ ਜਾਂਦੀ ਹੈ ਸੀਜ਼ਨ ਦੇ ਵਿੱਚ। ਇਹ ਇਹਨੇ ਮੋਇਸਚਰ ਬਣਾਏ ਰੱਖਣਾ, ਬਹੁਤ ਵਧੀਆ ਕੰਮ ਕਰਦੀ ਹੈ ਇਹ। ਹਾਂਜੀ, ਆਹ ਦੇਖੋ, ਆਹ ਲੱਕੜ, ਆਹ ਲੱਕੜ ਹੈ, ਆਹ ਲੱਕੜ ਦਿਖਾਉਂਦੇ ਤੁਹਾਨੂੰ ਕਿਵੇਂ ਬਣ ਰਹੀ ਹੈ। ਆਹ ਦੇਖੋ, ਆਹ ਲੱਕੜ ਜਮਾਂ ਹੀ ਗਲ ਗਈ, ਲੱਕੜ ਜਮਾਂ ਹੀ ਖਤਮ ਹੋ ਗਈ। ਲੋਕ ਕਹਿੰਦੇ ਲੱਕੜ ਗਲਦੀ ਨਹੀਂ, ਇਸ ਮੈਥਡ ਨਾਲ ਲੱਕੜ ਬਹੁਤ ਵਧੀਆ ਗਲੂਗੀ, ਤਾਂ ਪਰ ਤੁਹਾਨੂੰ ਥੋੜ੍ਹਾ ਵੇਟ ਕਰਨੀ ਪਊਗੀ। ਆਹ ਦੇਖ ਸਕਦੇ ਹੋ, ਲੱਕੜ ਜਮਾਂ ਹੀ ਖਤਮ ਹੋ ਗਈ।
ਜੇ ਆਪਾਂ ਇਹਨੂੰ ਅੱਗ ਲਾਉਂਦੇ ਫਿਰ ਇਹਨੇ ਸੁਆਹ ਬਣ ਜਾਣਾ ਸੀ, ਪਰ ਹੁਣ ਇਹ ਪੂਰੇ ਨਿਊਟ੍ਰੀਸ਼ਨ ਵੈਲਿਊ ਨਾਲ ਭਰਪੂਰ ਹੈ। ਸਤਾਰਾਂ ਦੇ ਸਤਾਰਾਂ ਤੱਤ ਇਹਦੇ 'ਚ ਪੂਰੇ ਨੇ। ਜਦੋਂ ਇੱਦਾਂ ਦੇ ਟੁਕੜੇ ਹੋ ਗਏ ਲੱਕੜ ਦੇ ਕਰਕੇ ਤੁਸੀਂ ਵਿੱਚ ਪਾ ਦਿਓ। ਅੱਜ ਕੱਲ੍ਹ ਹੋਰ ਬੜੇ ਤਰ੍ਹਾਂ ਦੇ ਆਉਂਦੇ ਨੇ, ਜਿਵੇਂ ਤੁਸੀਂ ਖੇਤ 'ਚ ਵੀ ਕੰਮ ਕਰਨਾ, ਸ਼ਰੈਡਰ ਵਗੈਰਾ, ਉਹਦੀ ਆਪਾਂ ਫੇਰ ਵੀਡੀਓ ਬਣਾ ਕੇ ਤੁਹਾਨੂੰ ਦਿਖਾਵਾਂਗੇ। ਅਤੇ ਇੱਦਾਂ ਤੁਸੀਂ ਬਣਾ ਸਕਦੇ ਹੋ। ਦੇਖੋ, ਕੋਈ ਜ਼ਰੂਰਤ ਹੀ ਨਹੀਂ ਹੈਗੀ ਡੀ ਏ ਪੀ ਯੂਰੀਏ ਦੀ। ਜਿੱਥੇ ਪੈ ਗਈ ਕੋਈ ਮਤਲਬ ਨਹੀਂ ਵੀ ਕੋਈ ਚੀਜ਼ ਇਹਦੇ 'ਚ ਪੈਦਾ ਹੋ ਜਾਵੇ। ਅਤੇ ਜਿਵੇਂ ਤੁਸੀਂ ਸੂਡੋਮੋਨਾਸ ਟਰਾਈਕੋਡਰਮਾ 'ਚ ਪਾਉਂਗੇ, ਉਹ ਬਹੁਤ ਜਲਦੀ ਮਲਟੀਪਲਾਈ ਹੋਣਗੇ, ਉਹ ਫੰਗੀਸਾਈਡ ਬੈਕਟੀਰੀਆ ਜਿਹੜੇ ਔਰਗੈਨਿਕ ਫੰਗੀਸਾਈਡ ਹੋ ਗਏ। ਅਤੇ ਉਮੀਦ ਹੈ ਤੁਹਾਨੂੰ ਵੀਡੀਓ ਪਸੰਦ ਆਇਆ ਹੋਊਗਾ। ਧੰਨਵਾਦ। ਚਲੋ, ਅਤੇ ਉਮੀਦ ਹੈ ਤੁਹਾਨੂੰ ਵੀਡੀਓ ਪਸੰਦ ਆਇਆ ਹੋਊਗਾ।